ਕਿਸੇ ਦੋਸਤ ਨੇ ਇੱਕ ਵਾਕਿਆ ਸੁਣਾਇਆ। ਕਹਿੰਦਾ, ਮੈਂ ਜਹਾਜ਼ ਵਿੱਚ ਸਫ਼ਰ ਕਰ ਰਿਹਾ ਸੀ। ਇੱਕ ਬਜ਼ੁਰਗ ਔਰਤ ਬਿਲਕੁਲ ਦੇਸੀ ਪਿੰਡਾਂ ਵਾਲੇ ਪਹਿਰਾਵੇ ਵਿੱਚ ਬੈਠੀ ਸੀ। ਜਦੋਂ ਏਅਰ ਹੋਸਟੈਸ ਆਈ, ਉਹਨੇ ਫਰਾਟੇ ਦਾ ਅੰਗਰੇਜ਼ੀ ਵਿੱਚ ਉਸ ਤੋਂ ਖਾਣ ਪੀਣ ਲਈ ਕੁਝ ਮੰਗਿਆ। ਲਵੇ ਬੈਠੀ ਇੱਕ ਨੌਜਵਾਨ ਕੁੜੀ ਨੇ ਬੇਬੇ ਨੂੰ ਪੁੱਛਿਆ, "ਬੇਬੇ ਜੀ, ਤੁਸੀਂ ਤਾਂ ਦੇਖਣ ਤੋਂ ਅਨਪੜ੍ਹ ਲੱਗਦੇ ਹੋ।" ਬੇਬੇ ਕਹਿੰਦੀ, "ਮੇਰਾ ਪਹਿਰਾਵਾ ਮੇਰੇ ਪੰਜਾਬ ਦਾ ਪਹਿਰਾਵਾ ਹੈ, ਮੇਰੇ ਪਿੰਡ ਦਾ ਪਹਿਰਾਵਾ ਹੈ, ਜਿਸ ਨਾਲ ਮੈਨੂੰ ਪਿਆਰ ਹੈ। ਮੈਨੂੰ ਆਪਣਾ ਪਹਿਰਾਵਾ ਪਹਿਨ ਕੇ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਸਾਡਾ ਇਹ ਵਿਰਸਾ ਹੈ। ਮੈਂ ਆਪਣਾ ਵਿਰਸਾ ਨਹੀਂ ਛੱਡ ਸਕਦੀ।" ਮੈਂ ਪੰਜਾਬ ਵਿੱਚ ਇੱਕ ਸਰਕਾਰੀ ਕਾਲਜ ਤੋਂ ਪੰਜਾਬੀ ਦੀ ਪ੍ਰੋਫੈਸਰ ਰਿਟਾਇਰ ਹੋਈ ਹਾਂ। ਹੁਣ ਮੈਂ ਅਮਰੀਕਾ ਵਿੱਚ ਰਹਿੰਦੀ ਹਾਂ। ਸਾਡੇ ਪੰਜਾਬੀਆਂ 'ਚ, ਖਾਸ ਕਰ ਨੌਜਵਾਨ ਪੀੜ੍ਹੀ ਵਿੱਚ ਇਹ ਗੱਲ ਘਰ ਕਰ ਗਈ ਹੈ ਕਿ ਅਸੀਂ ਵਧੀਆ ਬ੍ਰਾਂਡਡ ਕੱਪੜੇ ਪਾ ਕੇ ਹੀ ਪੜ੍ਹੇ ਲਿਖੇ ਤੇ ਮਾਡਰਨ ਲੱਗਾਂਗੇ, ਜਦ ਕਿ ਪੜ੍ਹਾਈ ਲਿਖਾਈ ਦਾ ਪਹਿਰਾਵੇ ਨਾਲ ਕੋਈ ਸੰਬੰਧ ਨਹੀਂ। ਅਸੀਂ ਆਪਣੇ ਦਿਮਾਗ ਦੀ ਕਾਬਲੀਅਤ ਨਾਲ ਹੀ ਦੁਨੀਆ 'ਤੇ ਆਪਣੀ ਅਲੱਗ ਪਹਿਚਾਣ ਬਣਾ ਸਕਦੇ ਹਾਂ, ਪਹਿਰਾਵੇ ਨਾਲ ਨਹੀਂ। ਜੇ ਅਸੀਂ ਦੁਨੀਆ ਨੂੰ ਆਪਣੀ ਅਲੱਗ ਪਹਿਚਾਣ ਦਿਖਾਉਣੀ ਚਾਹੁੰਦੇ ਹਾਂ, ਤਾਂ ਸਾਨੂੰ ਆਪਣਾ ਪਹਿਰਾਵਾ ਤੇ ਬੋਲੀ ਛੱਡੇ ਬਿਨਾਂ ਆਪਣੀ ਕਾਬਲੀਅਤ ਦਿਖਾਉਣੀ ਪਵੇਗੀ।